ਦੱਲੇਵਾਲ ਸਾਹਿਬ ਜਿਹੜੇ ਕਿ ਕਿਸਾਨ ਲੀਡਰ ਹੋਣ ਦੇ ਨਾਤੇ ਕਿਸਾਨ ਸੰਘਰਸ਼ ਨੂੰ ਅਗਵਾਈ ਦੇ ਰਹੇ ਹੈ ਤੇ ਉਹਨਾਂ ਨੇ ਮਰਨ ਵਰਤ ਰੱਖਿਆ ਹੋਇਆ ਹੈ ਅੱਜ 25ਵਾਂ ਦਿਨ ਉਹਨਾਂ ਦੇ ਮਰਨ ਵਰਤ ਦਾ ਹੈ 26ਵਾਂ ਤੇ ਮੈਂ ਉਹਨਾਂ ਦੀ ਹਾਲਚਾਲ ਵੀ ਪੁੱਛਣ ਆਇਆ ਤੇ ਉਹਨਾਂ ਨੂੰ ਮਿਲਣ ਆਇਆ ਸੀ ਉਹਨਾਂ ਦੀ ਜਿਹੜੀ ਸਿਹਤ ਹੈ ਉਹ ਬਹੁਤ ਨਾਜ਼ੁਕ ਹਾਲਤ ਚ ਹੈ ਤੇ ਗਿਰਦੀ ਜਾ ਰਹੀ ਹੈ ਤੇ ਮੈਂ ਉਹਨਾਂ ਨੂੰ ਆਪਣੇ ਵੱਲੋਂ ਸ੍ਰੀ ਰਾਹੁਲ ਗਾਂਧੀ ਜੀ ਜਿਹੜੇ ਕਿ ਦੇਸ਼ ਦੀ ਆਪੋਜੀਸ਼ਨ ਲੀਡਰ ਦੇਸ਼ ਦੇ ਆਪੋਜੀਸ਼ਨ ਲੀਡਰ ਹੈ ਉਹਨਾਂ ਵੱਲੋਂ ਵੀ ਬੇਨਤੀ ਕੀਤੀ ਹੈ ਕਿ ਉਹਨਾਂ ਦੀ ਦੇਸ਼ ਨੂੰ ਕੌਮ ਨੂੰ ਕਿਸਾਨੀ ਨੂੰ ਬਹੁਤ ਲੋਡ ਹੈ ਸੰਘਰਸ਼ ਦਾ ਰਸਤਾ ਬਦਲੋ ਕਿਰਪਾ ਕਰਕੇ ਆਪਣੀ ਜਾਨ ਤੇ ਨਾ ਖੇਲੋ ਇਹ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਇਸ ਤੋਂ ਇਲਾਵਾ ਮੈਂ ਮੈਨੂੰ ਪਾਰਲੀਮੈਂਟ ਦੀ ਜਿਹੜੀ ਸਟੈਂਡਿੰਗ ਕਮੇਟੀ ਹੈ ਐਗਰੀਕਲਚਰ ਐਨੀਮਲ ਹੈਸਬੈਂਡਰੀ ਤੇ ਫੂਡ ਪ੍ਰੋਸੈਸਿੰਗ ਜਿਹਦੇ ਵਿੱਚ 30 ਦੇਸ਼ ਦੇ ਮੈਂਬਰ ਪਾਰਲੀਮੈਂਟ ਹੈ ਜਿਦੇ ਜ ਰਾਜ ਸਭਾ ਦੇ ਵੀ ਹੈ ਤੇ ਲੋਕ ਸਭਾ ਦੇ ਵੀ ਹੈ ਇਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਮੈਂਬਰ ਐ ਬੀਜਪੀ ਦੇ ਵੀ ਹੈ ਕਾਂਗਰਸ ਦੇ ਵੀ ਹੈ ਤੇ ਉਸ ਦਾ ਬਈ ਚੇਅਰਮੈਨ ਹੈ 30 ਮੈਂਬਰੀ ਕਮੇਟੀ ਨੇ 17 ਮੀਟਿੰਗਾਂ ਕਰਕੇ ਇੱਕ ਕਿਸਾਨੀ ਨੂੰ ਲਾਹੇਵੰਦ ਧੰਦਾ ਬਣਾਉਣ ਵਾਸਤੇ ਇੱਕ ਰਿਪੋਰਟ ਪੇਸ਼ ਕੀਤੀ ਹੈ ਜਿਹੜੀ ਕਿ ਮੈਂ ਪਾਰਲੀਮੈਂਟ ਚ ਪੇਸ਼ ਕੀਤੀ ਹੈ ਉਹਦੀ ਇਹ ਕਾਪੀ ਹੈ ਲਗਭਗ 500 ਪੇਜਾਂ ਦੀ ਇਹ ਰਿਪੋਰਟ ਹੈ 6 ਰਿਪੋਰਟਾਂ ਹੈਗੀਆਂ ਸਵਾਮੀ ਨਾਥਨ ਕਮਿਸ਼ਨ ਦੀ ਰਿਪੋਰਟ 2004 ਤੋਂ 06 ਦੇ ਵਿੱਚ ਪੰਜ ਰਿਪੋਰਟਾਂ ਆਈਆਂ ਸੀ ਉਹਨਾਂ ਸਾਰੀਆਂ ਦੀ ਵੀ ਸਟੱਡੀ ਕਰਕੇ 17 ਮੀਟਿੰਗਾਂ ਦੇ ਵਿੱਚ ਉਸ ਤੋਂ ਅੱਗੇ ਕਿਸਾਨੀ ਅੱਜ ਦੀ ਕੀ ਜ਼ਰੂਰਤਾਂ ਉਹਦੇ ਮੁਤਾਬਕ ਇਹ ਰਿਪੋਰਟ ਦਿੱਤੀ ਗਈ ਹੈ ਜੋ ਡੱਲੇਵਾਲ ਸਾਹਿਬ ਦੀਆਂ ਕਿਸਾਨ ਯੂਨੀਅਨਸ ਦੀਆਂ ਅੱਜ ਮੰਗਾਂ ਉਹਨਾਂ ਨੂੰ ਇਹਦੇ ਵਿੱਚ ਕੋਖ ਕੇ ਉਹਦਾ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਸਰਕਾਰ ਨੂੰ ਸਿਫਾਰਸ਼ਾਂ ਕੀਤੀਆਂ ਗਈਆਂ ਮੇਨ ਸਿਫਾਰਸ਼ ਇਹ ਹੈ ਕਿ ਐਮਐਸਪੀ ਹੈ ਜਿਹੜੀ ਇਸ ਨੂੰ ਕਾਨੂੰਨੀ ਗਾਰੰਟੀ ਬਣਾਇਆ ਜਾਵੇ ਇਹ ਪਹਿਲੀ ਵਾਰ ਹੈ ਕਿ ਸਰਕਾਰੀ ਤੌਰ ਤੇ ਐਮਐਸਪੀ ਨੂੰ ਕਾਨੂੰਨੀ ਗਾਰੰਟੀ ਬਣਾਉਣ ਲਈ ਪਾਰਲੀਮੈਂਟ ਦੀ ਕਮੇਟੀ ਨੇ ਪਾਰਲੀਮੈਂਟ ਦੇ ਵਿੱਚ ਰਿਪੋਰਟ ਪੇਸ਼ ਕੀਤੀ ਹੈ ਤੇ ਸਿਫਾਰਸ਼ ਕੀਤੀ ਹੈ ਇਸ ਦੇ ਨਾਲ ਕਿਸਾਨੀ ਕਰਜ਼ਾ ਤੇ ਖੇਤ ਮਜ਼ਦੂਰ ਦਾ ਕਰਜ਼ਾ ਇਹ ਮਾਫ ਕਰਨ ਵਾਸਤੇ ਸਰਕਾਰ ਨੂੰ ਸਪਾਰਸ਼ ਕੀਤੀ ਗਈ ਹੈ ਤੇ ਨਾਲ-ਨਾਲ ਇਸ ਡਿਪਾਰਟਮੈਂਟ ਦਾ ਨਾਮ ਫਾਰਮਰ ਵੈਲਫੇਅਰ ਦੇ ਨਾਲ-ਨਾਲ ਲੇਬਰ ਵੈਲਫੇਅਰ ਵੀ ਰੱਖਣ ਦੀ ਗੱਲ ਕੀਤੀ ਹੈ ਲੇਬਰ ਦੀ ਵੀ ਵੈਲਫੇਅਰ ਹੈ ਜਿਹੜੀ ਲੇਬਰ ਜਿਹੜੀ ਖੇਤ ਮਜ਼ਦੂਰ ਹੈ ਉਹਨਾਂ ਦੀ ਭਲਾਈ ਵਾਸਤੇ ਵੀ ਇਸ ਕਮੇਟੀ ਦੀ ਵਿੱਚ ਰਿਪੋਰਟ ਪੇਸ਼ ਕੀਤੀ ਗਈ ਹੈ ਤੇ ਸਿਫਾਰਸ਼ ਕੀਤੀ ਗਈ ਹੈ ਇਸ ਤੋਂ ਇਲਾਵਾ ਜਿਵੇਂ ਗਊਸ਼ਾਲਾ ਹੈ ਗਊਸ਼ਾਲਾ ਨੂੰ 34 ਰੁਪਏ ਪਰ ਗਊ ਸਰਕਾਰ ਪੈਸੇ ਦਿੰਦੀ ਹੈ ਸਰਕਾਰ ਨੂੰ ਇਹ ਸਿਫਾਰਸ਼ ਕੀਤੀ ਗਈ ਹੈ ਸਾਰੀ ਕਮੇਟੀ ਵੱਲੋਂ ਇਹ ਸਰਬਸੰਮਤੀ ਨਾਲ ਰਿਪੋਰਟਾਂ ਪੇਸ਼ ਹੋਈਆਂ ਕਿ 34 ਰੁਪਏ ਜਿਹੜੇ ਤੁਸੀਂ ਗਊਸ਼ਾਲਾ ਨੂੰ ਦਿੰਦੇ ਹੋ ਤੁਸੀਂ ਡਾਇਰੈਕਟ ਕਿਸਾਨ ਨੂੰ ਦੇ ਦਿਓ ਉਹਦੇ ਘਰ ਜਿਹੜੀ ਗਾਂ ਬੁੱਢੀ ਹੋ ਗਈ ਹੈ ਜਿਹੜੀ ਦੁੱਧ ਨਹੀਂ ਦਿੰਦੀ ਉਹ ਨੂੰ ਪਾਲ ਲਿਓ ਉਹ ਛੱਡਈ ਨਾ ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸਪਾਰਸ਼ਾਂ ਹੈ ਪੂਰੀ ਕਮੇਟੀ ਦੀ ਰਿਪੋਰਟ ਹੈ ਇਹ ਸਾਰੀ ਰਿਪੋਰਟ ਅੱਜ ਮੈਂ ਜੀਡੀਕੇ ਪੂਰੇ ਦੇਸ਼ ਦੇ ਵਿੱਚ ਕਿਸਾਨ ਯੂਨੀਅਨਾਂ ਵੱਲੋਂ ਟਕੈਤ ਸਾਹਿਬ ਨੇ ਵੀ ਇਹਨੂੰ ਐਪਰੀਸ਼ੀਏਟ ਕੀਤਾ ਹੈ ਤਾਂ ਉਹ ਮੈਂ ਡੱਲੇਵਾਲ ਸਾਹਿਬ ਨੂੰ ਸੰਭਾਲੀਏ ਉਹਨਾਂ ਨੂੰ ਬੇਨਤੀ ਕੀਤੀ ਹੈ ਤੇ ਨਾਲ ਉਹਨਾਂ ਦੀ ਸਿਹਤ ਆਬੀ ਵਾਸਤੇ ਮੈਂ ਅਰਦਾਸ ਕਰਦਾ ਤੇ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਹ ਸੈਜੀਟੇਸ਼ਨ ਦਾ ਰੁਖ ਹੈ ਜਿਹੜਾ ਕੋਈ ਹੋਰ ਰੱਖ ਕੇ ਕਿਉਂਕਿ ਕੇਂਦਰ ਸਰਕਾਰ ਬੀਜੇਪੀ ਖਾਸ ਤੌਰ ਤੇ ਉਹ ਐਂਟੀ ਕਿਸਾਨ ਮਾਹੌਲ ਬਣਾ ਕੇ ਕਿਉਂਕਿ ਉਹ ਨਫਰਤ ਦੀ ਰਾਜਨੀਤੀ ਕਰਦੇ ਹੈ ਕੇਂਦਰ ਸਰਕਾਰ ਟੋਟਲ ਨਫਰਤ ਦੇ ਨਾਲ ਖੇਡਦੀ ਹੈ ਤੇ ਮжоਰਿਟੀ ਦੀ ਪੋਲਿਟਿਕਸ ਕਰਦੇ ਹੋ ਕਿ ਕਿਸਾਨਾਂ ਦੇ ਖਿਲਾਫ ਮਾਹੌਲ ਖੜਾ ਕਰਨਾ ਚਾਹੁੰਦੇ ਹੈ ਜਿਹਦੇ ਨਾਲ ਦੂਸਰਿਆਂ ਦੀਆਂ ਵੋਟਾਂ ਲੈਣਾ ਚਾਹੁੰਦੇ ਹੈ ਉਹ ਮੈਂ ਇਹਨਾਂ ਨੂੰ ਕਿਹਾ ਕਿ ਇਸ ਨੂੰ ਰਾਜਨੀਤਿਕ ਪੱਖ ਤੋਂ ਵੀ ਦੇਖੋ ਕਿ ਕਿਉਂ ਉਹ ਕਿਸਾਨਾਂ ਨੂੰ ਜਾਣ ਬੁੱਝ ਕੇ ਹਰਾਨ ਕਰ ਰਹੇ ਦੋਵੇਂ ਸਰਕਾਰਾਂ ਚਾਹੇ ਉਹ ਪੰਜਾਬ ਦੀ ਹੈ ਚਾਹੇ ਕੇਂਦਰ ਦੀ ਹੈ ਅੱਜ ਕਿਸਾਨਾਂ ਆਦਿਆਂ ਖੇਤ ਮਜ਼ਦੂਰ ਦੀਆਂ ਬੈਰੀ ਬਣੀਆਂ ਹੋਈਆਂ ਸੋ ਮੈਂ ਆਪਣੀ ਰਿਪੋਰਟ ਲੈ ਕੇ ਡੱਲੇਵਾਲ ਸਾਹਿਬ ਕੋਲ ਆਇਆ ਤੇ ਮੈਂ ਅਰਦਾਸ ਕਰਦਾ ਕਿ ਡੱਲੇਵਾਲ ਸਾਹਿਬ ਦੀ ਸਿਹਤ ਅੱਛੀ ਰਹੇ ਤੇ ਅੱਗੇ ਨੂੰ ਇਹ ਜੇ ਹੀਰਿਆਂ ਦੀ ਅਜਿਹੇ ਆਗੂਆਂ ਦੀ ਸਾਨੂੰ ਲੋੜ ਹੈ